ਮਿੱਤਰੋ ਪਿਆਰਿਓ, ਮੈਂ ਤੁਹਾਡਾ ਆਪਣਾ ਅਸ਼ੋਕ ਭਲਵਾਨ ਕੰਟਰੈਕਟਰ। ਮੇਰਾ YouTube channel Bhalwan Sab Da Maan ABC 8053। ਅੱਜ ਫੇਰ ਇੱਕ ਨਵਾਂ ਮੁੱਦਾ, ਨਵਾਂ ਮਸਲਾ, ਨਵੀਂ ਗੱਲ ਤੇ ਜਿਸ ਦਾ ਕਿ ਸ਼ਾਇਦ ਸੀਵਰੇਜ ਬੋਰਡ ਦੇ ਅਧਿਕਾਰੀਆਂ ਕੋਲੇ ਹੈ ਹੱਲ। ਉਹ ਇਹ ਕਿ ਅੱਜ ਤੋਂ ਕੋਈ 2 ਮਹੀਨੇ ਪਹਿਲਾਂ ਤਾਂ 2.5 ਮਹੀਨੇ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਕਿ ਸੀਵਰੇਜ ਬੋਰਡ ਵੱਲੋਂ ਕੀਤੀ ਹੋਈ ਪੱਟੀ ਗਈ ਸੜਕ ਨੂੰ ਠੀਕ ਕੀਤਾ ਜਾਵੇ ਤੇ ਅਧਿਕਾਰੀਆਂ ਨੇ, ADC ਸਾਹਿਬ, DC ਸਾਹਿਬਾਨ ਨੇ ਮਿਹਰਬਾਨੀ ਕਰਦੇ ਹੋਏ, ਮੇਰੀ ਸੁਣਵਾਈ ਕਰਦੇ ਹੋਏ, ਮੇਰੀ ਬੇਨਤੀ ਦਾ ਅਮਲ ਕਰਦੇ ਹੋਏ ਮੇਰੇ ਧਰਨੇ ਨੂੰ ਚੁਕਵਾ ਕੇ ਤੇ ਸੜਕ ਬਣਵਾ ਦਿੱਤੀ, ਜਿਹੜੀ ਭਗਵਾਨ ਵਾਲਮੀਕ ਚੌਂਕ ਤੋਂ ਲੈ ਕੇ ਤੇ ਰੇਲਵੇ ਦੇ ਪੁਲ ਦੇ ਕੋਲੇ ਤੱਕ ਬਣਾਈ ਸੀ ਸੜਕ, ਉਹਦੇ ਤੇ ਟਾਈਲਾਂ ਲਾ ਦਿੱਤੀਆਂ। ਲੇਕਿਨ ਟਾਈਲਾਂ ਲਾਉਣ ਤੋਂ ਬਾਅਦ, ਆਹ ਟਾਈਲਾਂ ਲਾਉਣ ਤੋਂ ਬਾਅਦ ਆਹ ਮਲਬਾ ਜਿਹੜਾ ਪਿਆ ਹੈ ਇੱਥੇ, ਆਹ ਮਲਬਾ ਜਿਹੜਾ ਇੱਥੇ ਪਿਆ ਹੈ, ਇਹ ਕਿਸੇ ਦਾ ਪੁਰਾਣਾ ਘਰ ਹੈ, ਲੇਕਿਨ ਉਹਦੇ ਉੱਤੇ ਸਾਰਾ ਮਲਬਾ ਪਿਆ ਹੈ। ਇਸੇ ਤਰ੍ਹਾਂ ਇਹ ਮਲਬਾ ਭਗਵਾਨ ਵਾਲਮੀਕ ਚੌਂਕ ਤੋਂ ਲੈ ਕੇ ਰੇਲਵੇ ਪੁਲ ਤੱਕ ਸਾਈਡਾਂ ਤੇ ਦੋਨੇ ਪਾਸੇ ਪਿਆ ਹੈ, ਲੇਕਿਨ ਅਧਿਕਾਰੀਆਂ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਮੈਂ ਕੱਲ੍ਹ ਮੌਕੇ ਦੇ ਇੰਚਾਰਜ JE ਸਾਹਿਬ ਨੂੰ ਟੈਲੀਫੋਨ ਕੀਤਾ। ਮੈਂ ਕਿਹਾ, "ਵੀਰ ਜੀ, ਆਹ ਆਪਣਾ ਮਲਬਾ ਜਿਹੜਾ ਚੁਕਾ ਦਿਓ।" ਉਹ ਕਹਿੰਦੇ, "ਸਾਡਾ ਕੰਮ ਤਾਂ ਸਿਰਫ ਸੜਕ ਬਣਾਉਣਾ ਸੀ, ਨਾ ਕਿ ਮਲਬਾ ਚੁਕਾਉਣਾ ਸੀ। ਜਿਹੜਾ ਮਲਬਾ ਸੜਕ ਦੇ ਉੱਪਰ ਆਂਦਾ ਸੀ, ਉਹ ਅਸੀਂ ਚੁਕਾਉਣਾ ਸੀ, ਉਹ ਅਸੀਂ ਚੁਕਾ ਦਿੱਤਾ ਹੈ ਤੇ ਦੂਜਾ ਮਲਬਾ ਸਾਡੇ ਵੱਸ ਨਹੀਂ ਹੈ, ਅਸੀਂ ਨਹੀਂ ਚੁਕਾਉਣਾ।" ਲੇਕਿਨ ਕਿਉਂਕਿ ਮਲਬਾ ਉਹਨਾਂ ਵੱਲੋਂ ਹੀ ਪੱਟਿਆ ਗਿਆ, ਉਹਨਾਂ ਵੱਲੋਂ ਮੰਗਾਏ ਗਏ ਕ੍ਰੈਸ਼ਰ ਅਤੇ ਟਾਈਲਾਂ ਦਾ ਮਲਬਾ ਹੈ, ਜੇ ਉਹ ਚੱਕ ਦੇਣ ਤਾਂ ਬਹੁਤ ਵਧੀਆ ਗੱਲ ਹੈ। ਲੋਕ ਆਪਣੇ ਪੱਧਰ ਤੇ, ਆਹ ਦੁਕਾਨ ਵਾਲਾ ਵੀਰ ਆਪਣੀ ਦੁਕਾਨ ਆਪ ਸਾਫ਼ ਕਰਕੇ ਮਲਬਾ ਇਹਨੇ ਕੀਤਾ ਪਾਸੇ, ਕਿਉਂਕਿ ਇਹਨੇ ਸ਼ਾਮ ਨੂੰ ਰੋਟੀ ਵੀ ਕਮਾਉਣੀ ਹੈ ਤੇ ਦੁਕਾਨ ਵੀ ਚਲਾਉਣੀ ਹੈ। ਲੇਕਿਨ ਸਰਕਾਰੀ ਅਫਸਰਾਂ ਅੱਗੇ ਮੇਰੀ ਬੇਨਤੀ ਹੈ ਕਿ ਸੀਵਰੇਜ ਬੋਰਡ ਦੇ ਕੰਸਰਨਡ ਅਧਿਕਾਰੀਆਂ ਨੂੰ ਅਤੇ ਠੇਕੇਦਾਰ ਨੂੰ ਇਹ ਹਦਾਇਤ ਕਰਨ ਤਾਂ ਜੋ ਇਹ ਮਲਬਾ ਛੇਤੀ ਤੋਂ ਛੇਤੀ ਚੁੱਕਿਆ ਜਾਵੇ ਅਤੇ ਸ਼ਹਿਰ ਦਾ ਸੁੰਦਰੀਕਰਨ ਬਰਕਰਾਰ ਰਹੇ। ਇਸ ਤਰ੍ਹਾਂ ਇਹ ਮਿੱਟੀ ਫੇਰ ਉੱਡਦੀ ਹੈ ਅਤੇ ਸ਼ਹਿਰ ਦੀ ਬਿਊਟੀਫਿਕੇਸ਼ਨ ਹੈ ਜਿਹੜੀ, ਸੁੰਦਰੀਕਰਨ ਹੈ, ਉਹ ਖਰਾਬ ਹੋ ਰਿਹਾ ਹੈ। ਇੰਨੀਆਂ ਹੀ ਗੱਲਾਂ ਕਹਿੰਦਾ ਹੋਇਆ, ਭਾਰਤ ਮਾਤਾ ਕੀ ਜੈ। ਭਾਰਤ ਬਹੁਤ ਅੱਛਾ ਦੇਸ਼ ਹੈ। ਧੰਨਵਾਦ।